Hello, sat sri akal ji, ਸਵਾਗਤ ਹੈ ਤੁਹਾਡਾ Kaler Family Vlog ਵਿੱਚ। ਲਓ ਜੀ, ਸਵੇਰ ਦੇ ਟਾਈਮ ਤੋਂ ਬਲੌਗ ਜਿਹੜਾ ਸਟਾਰਟ ਕਰਦੇ ਹਾਂ। ਟਾਈਮ ਇੱਥੇ ਸਾਢੇ ਕੁ ਨੌ ਦਾ ਹੋ ਗਿਆ। ਬਾਹਲੀ ਸਵੇਰ ਵੀ ਨਹੀਂ ਹੈਗੀ, ਮਾਰਨਿੰਗ ਟਾਈਮ ਵੀ ਨਹੀਂ ਬਾਹਲਾ ਹੈਗਾ, ਵੀ ਅਰਲੀ ਮਾਰਨਿੰਗ ਦਾ ਟਾਈਮ ਆ, ਸਾਢੇ ਕੁ ਨੌ ਦਾ ਟਾਈਮ ਜਿਹੜਾ ਹੈਗਾ ਗਾ। ਤੇ ਬਲੌਗ ਨੂੰ ਆਪਾਂ ਕਰਦੇ ਹਾਂ ਸਟਾਰਟ। ਕਾਫੀ ਸਾਰੇ ਕੰਮ ਇਸ ਤੋਂ ਪਹਿਲਾਂ ਮੈਂ ਕੀਤੇ ਨੇ, ਦੋ ਗੇੜੇ ਮਸ਼ੀਨ ਦੇ ਕੱਪੜਿਆਂ ਦੇ ਲੱਗ ਚੁੱਕੇ ਨੇ, ਹਜੇ ਖੰਗਾਲਣ ਵਾਲੇ ਰਹਿ ਗਏ। ਤੇ ਇੱਧਰ ਮੈਂ ਕਰ ਰਹੀ ਹੈਗੀ ਆਹ ਵਾਲਾ ਜਿਹੜਾ ਇੱਧਰ ਸਾਈਡ ਤੇ ਦਿੱਤਾ ਹੋਇਆ ਨਾ, ਆਹ ਬੈੱਡ ਦੇ ਮਤਲਬ ਪੈਰਾਂ ਕਣੀ ਇੱਕ ਦਰਾਜ਼ ਬਣਿਆ ਹੋਇਆ, ਉਹਦੇ ਵਿੱਚ ਕਾਫੀ ਕੋਟ ਵਗੈਰਾ ਜੈਕਟਾਂ ਸੀ, ਉਹ ਤੈਅ ਕਰਕੇ ਚੰਗੀ ਤਰ੍ਹਾਂ ਬਾਹਰ ਕੱਢ ਕੇ ਅਲਮਾਰੀਆਂ 'ਚ ਕੱਪੜੇ ਸੈੱਟ ਕਰੇ ਨੇ। ਆਹ ਬੈੱਡ ਖੋਲ੍ਹਿਆ ਗਾ, ਇਹਦੇ ਵਿੱਚੋਂ ਬਲੇਜ਼ਰ ਵਗੈਰਾ ਕੱਢੇ ਨੇਗੇ ਤੇ ਕੁਛ ਮੈਂ ਆਪਣੇ ਪਾਉਣ ਵਾਲੇ ਕੱਪੜੇ ਕੱਢਣੇ ਜਿਹੜੇ ਕਿ ਹੁਣ ਅੱਗੇ ਪੈ ਜਾਣਗੇ, ਠੀਕ ਆ। ਥੋੜ੍ਹੇ ਬਹੁਤੇ ਫਿਟਿੰਗ ਵਗੈਰਾ ਸੈਟਿੰਗ ਕਰਨ ਵਾਲੀ ਉਹ ਕਰੂੰਗੀ, ਕੱਢ ਲਏ ਬਾਹਰ ਹੋਊ ਜਦੋਂ ਕਰਵਾਉਂਗੀ ਜਾਂ ਮੈਂ ਆਪ ਖੁਦ ਕਰੂੰਗੀ ਫਿਟਿੰਗ, ਉਹ ਟਾਈਮ 'ਤੇ ਹਜੇ ਕੁਛ ਪਤਾ ਨਹੀਂ। ਤੇ ਚਲੋ ਜੀ, ਆਹ ਬੈੱਡ ਸ਼ੀਟ ਆਪਾਂ ਕਰ ਦਈਏ ਚੇਂਜ, ਕਿਉਂਕਿ ਕਾਫੀ ਦਿਨ ਹੋ ਗਏ ਵਿਛੀ ਨੂੰ, ਤੇ ਪੰਜ ਚਾਰ ਦਿਨਾਂ ਤੋਂ ਬਾਅਦ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਇਹ ਤਾਂ ਹਫ਼ਤਾ ਹੀ ਹੋ ਗਿਆ। ਚਲੋ ਜੀ, ਬਲੌਗ ਨੂੰ ਆਪਾਂ ਸਟਾਰਟ ਕਰਦੇ ਹਾਂ ਤੇ ਕੰਮ ਕਾਰ ਜਿਹੜੇ ਸ਼ੁਰੂ ਕਰਦੇ ਹਾਂ, ਠੀਕ ਹੈ ਜੀ। ਲਓ ਜੀ, ਬੈੱਡ ਸ਼ੀਟ ਆਪਾਂ ਵਿਛਾ ਦਿੰਦੇ ਹਾਂ ਤੇ ਉਸ ਤੋਂ ਬਾਅਦ ਫਿਰ ਮਸ਼ੀਨ ਦੇ ਵਿੱਚੋਂ ਕੱਪੜੇ ਕੱਢੂੰਗੀ। ਮਸ਼ੀਨ 'ਚੋਂ ਕੱਪੜੇ ਕੱਢ ਕੇ ਦੂਸਰੀ ਸਾਈਡ ਪਾ ਆਉਂਗੀ ਤੇ ਜਿਹੜੇ ਦੂਸਰੇ ਬਾਕੀ ਬਚਣਗੇ ਉਹ ਆਪਾਂ ਮਸ਼ੀਨ ਦੇ ਵਿੱਚ ਪਾ ਦੇਵਾਂਗੇ। ਤੇ ਇੱਕ ਭੈਣ ਨੇਗੇ ਸਿਮਰਨਜੀਤ ਫਿਰੋਜ਼ਪੁਰ ਤੋਂ, thank you so much ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਲਓ ਜੀ, ਬੈੱਡ ਸ਼ੀਟ ਜਿਹੜੀ ਆਪਣੀ ਵਿਛ ਚੁੱਕੀ ਆ ਤੇ ਆਪਾਂ ਨਾਲ ਜਿਹੜੇ ਸਿਰਹਾਣੇ ਨੇ ਰੱਖ ਕੇ ਫਿਰ ਚੱਲਦੇ ਆ ਵਾਸ਼ਿੰਗ ਏਰੀਏ 'ਚ, ਠੀਕ ਆ ਜੀ। ਲਓ ਜੀ, ਜਿਹੜੇ ਸਰਫ ਵਾਲੇ ਕੱਪੜੇ ਸੀਗੇ, ਜਿਵੇਂ ਧੋਤੇ ਗਏ ਜਿਹੜੇ ਕੱਪੜੇ, ਉਹ ਮੈਂ ਡਰਾਈ ਕਰਦੀ ਹਾਂ ਜਿੱਧਰ ਆਪਾਂ ਉੱਧਰ ਸਰਫ ਵਾਲੇ ਵਿੱਚੋਂ ਕੱਢ ਕੇ ਇੱਧਰ ਪਾ ਦੇਣੀ ਹੁੰਦੀ ਹਾਂ, ਤਾਂ ਕਿ ਅੱਧਾ ਕੁ ਜਿਹੜਾ ਗੇੜਾ ਲਵਾ ਦੇਣੀ ਹੁੰਦੀ ਹੈਗੀ। ਜਿਹੜਾ ਸਰਫ ਹੁੰਦਾ ਕੱਪੜਿਆਂ ਦੇ ਵਿੱਚੋਂ ਚੰਗੀ ਤਰ੍ਹਾਂ ਉਹ ਨਿਕਲ ਜਾਂਦਾ ਤੇ ਪਾਣੀ ਵੀ ਬਹੁਤ ਘੱਟ ਲੱਗਦਾ ਗਾ ਇਸ ਤਰ੍ਹਾਂ, ਹੈ ਨਾ। ਨਹੀਂ ਤਾਂ ਫਿਰ ਸਰਫ ਹੁੰਦਾ ਜਿਹੜਾ ਕੱਪੜਿਆਂ ਦੇ ਵਿੱਚੋਂ ਨਿਕਲ ਹੀ ਜਾਂਦਾ। ਜੇ ਇਸ ਤਰ੍ਹਾਂ ਕਰਦੇ ਆ ਨਾ ਕੱਪੜੇ ਧੋਣੇ, ਫਿਰ ਆਸਾਨੀ ਨਾਲ ਧੋਤੇ ਜਾਂਦੇ ਨੇ।
ਹਾਏ ਹਾਏ, ਮੇਰੇ ਤਾਂ ਵਾਲ ਦੇਖੋ, ਪਰ ਉਹ ਕੱਲ੍ਹ ਦਾ ਦੇਖੋ ਮੈਂ ਲਾਇਆ ਹੋਇਆ ਹੈਗਾ, ਕੱਲ੍ਹ ਦਾ। ਹਾਂਜੀ, ਦੇਖੋ।
ਬਿਲਕੁਲ ਵੀ ਹੱਥਾਂ ਨਾਲ ਨਹੀਂ ਲੱਗ ਰਿਹਾ, ਇਸਦਾਂ ਹੀ ਲੱਗਿਆ ਹੋਇਆ, ਠੀਕ ਹੈ ਜੀ। ਦੁਪੱਟੇ ਤੇ ਨਹੀਂ ਲੱਗੂ, ਦੇਖੋ ਮੇਰੇ ਕਿਸੇ ਵੀ ਦੋਨੇ ਸਾਈਡ ਦਿਖਾ ਦਿੰਦੇ, ਸ਼ਾਲ ਤੇ ਨਹੀਂ ਲੱਗਿਆ ਹੋਇਆ, ਦੇਖੋ, ਠੀਕ ਹੈ ਜੀ। ਇੱਧਰਲੀ ਸਾਈਡ ਤੋਂ ਵੀ ਦਿਖਾ ਦਿੰਦੀ ਤੁਹਾਨੂੰ, ਆਹ ਦੇਖੋ, ਕਿਤੇ ਵੀ ਕਾਲਸ ਨਹੀਂ ਲੱਗੀ ਹੋਈ। ਤੁਹਾਨੂੰ ਐ ਹੋਵੇ ਵੀ ਲੱਗਿਆ ਹੋ ਲੱਗਦਾ ਗਾ, ਲੱਗਦਾ ਤਾਂ ਨਹੀਂ ਹੈਗਾ। ਦੇਖੋ, ਇੱਧਰਲੀ ਸਾਈਡ ਵੀ ਦਿਖਾ ਦਿੰਦੀ ਹਾਂ, ਦੇਖੋ ਬਿਲਕੁਲ ਵੀ ਨਹੀਂ ਲੱਗਦਾ, ਦੇਖੋ।
ਲਓ ਜੀ, ਹੁਣ ਮੈਂ ਆਹ ਕੱਢੇ ਨੇ ਆਪਣੇ ਸੂਟ ਕਈ, ਮੈਂ ਕਿਹਾ ਠੀਕ ਕਰਵਾਉਣੀ ਇਹਨਾਂ ਨੂੰ। ਹੋਰ ਵੀ ਕਮੀਜ਼ ਕੱਢੇ ਨੇ, ਹੁਣ ਪੈ ਜਾਣਗੇ ਅੱਗੇ ਇਹ ਫਰਵਰੀ ਮਾਰਚ ਚ ਪੈ ਜਾਣਗੇ ਇਹ। ਹੁਣ ਇਹਨਾਂ ਨੂੰ ਉਹ ਕਰਨ ਨੂੰ ਵੀ ਸੋਹਣੇ ਬਣੇ ਹੋਏ ਨੇ ਹਨਾ। ਇਹ ਵਾਲਾ ਗਾ, ਇਹ ਵਾਲਾ ਗਾ, ਜਿਵੇਂ ਇਹ ਵਾਲਾ ਟਾਈਟ ਨੇ ਥੋੜੇ ਥੋੜੇ, ਦੇਖਦੀ ਆ ਮੈਂ ਪਾ ਕੇ ਕਿੰਨੇ ਕੁ ਟਾਈਟ ਨੇ, ਫਿਰ ਫਿਟਿੰਗ ਵਗੈਰਾ ਕਰੂੰਗੀ। ਤੇ ਠੀਕ ਆ ਜੀ, ਆਹ ਵਾਲੀ ਬੈੱਡ ਸ਼ੀਟ ਮੈਂ ਅੱਜ ਨਹੀਂ ਧੋਂਦੀ ਹੈਗੀ, ਇਹ ਕੱਲ੍ਹ ਨੂੰ ਧੋਉਂਗੀ, ਕਿਉਂਕਿ ਅੱਜ ਫਿਰ ਪਾਉਣ ਲਈ ਜਗ੍ਹਾ ਵੀ ਚਾਹੀਦੀ ਹੈ ਹਨਾ। ਧੁੱਪ ਦੇ ਵਿੱਚ ਜਿੰਨਾ ਕੱਪੜਾ ਸੁੱਕੋ, ਮੱਧਮ ਜਿਹੀ ਧੁੱਪ ਹਜੇ ਤੱਕ ਤਾਂ, ਬਾਕੀ ਬਾਅਦ ਚ ਦੇਖਦੇ ਆ। ਪਹਿਲਾਂ ਮੈਂ ਚਾਹ ਬਣਾ ਕੇ ਦੇ ਦੇਵਾਂ, ਫਿਰ ਕਰਦੇ ਬਾਕੀ ਰਹਿੰਦੇ ਕੰਮ ਕਾਰ।
ਲਓ ਜੀ, ਅੱਜ ਮੈਂ ਸ਼ਾਮ ਦੇ ਖਾਣੇ 'ਚ ਬਣਾਈ ਹੈ ਚਟਨੀ ਤੇ ਦਾਲ।
ਲਓ ਜੀ, ਸ਼ਾਮ ਦੇ ਖਾਣੇ ਦੀ ਕਰ ਰਹੀ ਹਾਂ ਤਿਆਰੀ। ਆਟਾ ਵੀ ਗੁੰਨ ਲਿਆ ਤੇ ਚਟਣੀ ਨੂੰ ਤੜਕਾ ਲਾਉਣ ਲੱਗੀ। ਨਾਲ ਹੈਗੀ ਆਪਣੇ ਕੋਲੇ ਮੋਠਾਂ ਦੀ ਦਾਲ, ਠੀਕ ਆ ਜੀ, ਤਲੇ ਹੋਏ ਮੋਠ ਤੇ ਨਾਲ ਆਪਾਂ ਪਿਆਜ਼ਾਂ ਦੀ ਜਿਹੜੀ ਚਟਨੀ ਕੁੱਟ ਲਈ, ਇੱਕ ਦੋ ਕਲੀਆਂ ਲਸਣ ਦੀਆਂ ਪਾ ਲਈਆਂ ਸੀ, ਇਹਨੂੰ ਤੜਕ ਲਿਆ, ਠੀਕ ਆ ਜੀ। ਤੇ ਸ਼ਾਮ ਦੇ ਖਾਣੇ ਦੀ ਜਿਹੜੀ ਤਿਆਰੀ ਬਿਲਕੁਲ ਹੋ ਗਈ ਆ।
ਹਾਂਜੀ, ਸਵੇਰ ਤੋਂ ਸ਼ਾਮ ਹੋ ਗਈ ਆ। ਇੱਕ ਮਿੰਟ, ਮੈਨੂੰ ਇੱਧਰ ਨਾ ਕੈਮਰਾ ਔਨ ਆਫ ਕਰਨ ਜਾਣਾ ਪੈਂਦਾ, ਉੱਧਰ ਬਹੁਤ ਜ਼ਿਆਦਾ ਦਿੱਕਤ ਹੈਗੀ। ਤੇ ਸਵੇਰ ਤੋਂ ਸ਼ਾਮ ਹੋ ਗਈ ਆ ਤੇ ਹੁਣ ਜਾ ਕੇ ਤੁਹਾਡੇ ਨਾਲ ਗੱਲਬਾਤ ਹੋਈ ਆ। ਤੇ ਕੱਪੜੇ ਇੱਥੇ ਸੁੱਕਣੇ ਪਾਤੇ, ਬੈੱਡ ਸ਼ੀਟਾਂ, ਪੈਂਟਾਂ ਦੇਖੋ, ਠੀਕ ਹੈ ਜੀ। ਬਾਕੀ ਜਿਹੜੇ ਸੁੱਕੇ ਸੀਗੇ ਉਹ ਬੈੱਡ ਤੇ ਲਿਆ ਕੇ ਰੱਖਤੇ, ਠੀਕ ਹੈ ਜੀ। ਰਜਾਈ ਆਪਣੀ ਰੱਖ ਲਈ ਬੈੱਡ ਤੇ, ਕਿਉਂਕਿ ਹੁਣ ਮੈਂ ਫ੍ਰੀ ਹਾਂ, ਆਪਣੀ ਵੀਡੀਓ ਦਾ ਕੰਮ ਕਰੂੰਗੀ। ਕਲੀਰ ਸਾਹਿਬ ਹਜੇ ਆਏ ਨਹੀਂਗੇ, ਠੀਕ ਹੈ ਜੀ, ਕਲੀਰ ਸਾਹਿਬ ਹਜੇ ਆਏ ਨਹੀਂਗੇ।
ਉਹੀ ਲੱਗ ਰਿਹਾ ਸੀ ਮੈਨੂੰ ਕਲੇਰ ਸਾਹਿਬ ਨਹੀਂ ਆਇਆ। ਪਿੰਦਰ ਮਸਤੂਆਣਾ ਸਾਹਿਬ ਗਿਆ ਹੋਇਆ, ਉਹ ਵੀ ਨਹੀਂ ਆਇਆ, ਤੇ ਸਣੀ ਚਲਿਆ ਗਿਆ ਆ ਕੇ। ਸਣੀ ਆ ਗਿਆ ਸੀਗਾ ਬਾਰਾਂ ਕੁ ਵਜੇ, ਗਿਆਰਾਂ ਬਾਰਾਂ ਵਜੇ ਉਹ ਆ ਕੇ ਚਲਿਆ ਗਿਆ ਸ਼ਾਮ ਨੂੰ ਹੀ, ਤੇ ਪੰਜ ਕੁ ਵਜੇ ਚਲਿਆ, ਸਾਢੇ ਕੁ ਚਾਰ ਵਜੇ ਚਲਿਆ ਗਿਆ ਸੀ। ਚਾਰ ਵਜੇ ਦੀ ਚਾਹ ਰੱਖੀ ਹੋਈ ਸੀ, ਉਦੋਂ ਗਿਆ। ਤੇ ਪਿੰਦਰ ਬਸ ਆ ਜਾਵੇ, ਉਹ ਤਾਂ ਲੇਟ ਹੀ ਆਊਗਾ। ਕਲੇਰ ਸਾਹਿਬ ਗਏ ਹੋਏ ਨੇਗੇ ਕਣਕਵਾਲ, ਤੇ
ਬਸ ਉਹ ਆ ਜਾਣਾ, ਕਿਉਂਕਿ ਹੁਣ ਮੈਂ ਚਟਣੀ ਨੂੰ ਤੜਕਾ ਜਿਹੜਾ ਲਾਤਾ, ਆਟਾ ਗੁੰਨ ਕੇ ਰੱਖ ਲਿਆ, ਜਿਹੜੀ ਦਾਲ ਸੀ ਉਹ ਵੀ ਤਿਆਰ ਕਰਕੇ ਰੱਖ ਲਈ। ਉਦੋਂ ਤਾਂ ਚੜੀ ਨਹੀਂ, ਹੁਣ ਚੜ ਗਈ। ਆਪਣੇ ਵੱਲੋਂ ਸਾਰੇ ਕੰਮ ਓਕੇ ਕਰ ਲਏ, ਜੋ ਵੀ ਕੱਪੜੇ ਸੀਗੇ ਬਾਹਰੋਂ ਲਿਆ ਕੇ ਅੰਦਰ ਰੱਖ ਲਏ, ਤੇ ਬਸ ਹੁਣ ਮੈਂ ਫ੍ਰੀ ਹਾਂ, ਵੀਡੀਓ ਦਾ ਕੰਮ ਕਰੂੰਗੀ। ਉਸ ਤੋਂ ਬਾਅਦ ਜਦੋਂ ਕਲੇਰ ਸਾਹਿਬ ਆ ਗਏ ਫਿਰ ਬਣਾਉਂਗੀ ਖਾਣਾ ਮੈਂ, ਠੀਕ ਆ ਜੀ। ਬਾਕੀ ਦੇਖਦੇ ਹਾਂ, ਕਮੈਂਟ ਰੀਡ ਕਰਦੀ ਹਾਂ ਹੁਣ ਬੈਠ ਕੇ ਮੈਂ, ਨਾਲੇ ਤਾਂ ਤੁਹਾਡੇ ਪਹਿਲਾਂ ਵੀਡੀਓ ਪਾ ਲਵਾਂ, ਫਿਰ ਮੈਂ ਕਮੈਂਟ ਰੀਡ ਕਰੂੰ। ਐਡਿਟ ਵੀ ਕਰਨਾ ਵੀਡੀਓ ਹਜੇ। ਦੋ ਵਾਰ ਮੈਂ ਫੋਨ ਆਪਣਾ ਨਾ ਦਿਖਾ ਚੁੱਕੀ ਹੈਗੀ ਸੁਨਾਮ, ਜਿਸ ਦਿਨ ਅਸੀਂ ਭੋਗ ਤੇ ਗਏ ਸੀ ਪਿਛਲੇ ਸੰਡੇ, ਉਸ ਦਿਨ ਮੈਂ ਦਿਖਾਇਆ ਸੀਗਾ ਫੋਨ, ਉੱਥੇ ਚੱਲ ਪਿਆ, ਸਹੀ ਹੋ ਗਿਆ ਬਿਲਕੁਲ, ਹਨਾ। ਰਸਤੇ 'ਚ ਆਉਂਦੇ ਆਉਂਦੇ ਮੈਂ ਇੱਥੇ ਆਪਣੇ ਗਵਾਂਢੀ ਨੂੰ ਫੋਨ ਲਾਇਆ, ਮੈਂ ਕਿਹਾ ਚਲੋ ਦੇਖਦੀ ਹਾਂ ਵੀ ਸਹੀ ਚੱਲ ਰਿਹਾ, ਉੱਦਾਂ ਹੀ ਫਿਰ ਹੋ ਗਿਆ ਫੋਨ ਮੇਰਾ, ਹਨਾ। ਫਿਰ ਕਲੇਰ ਸਾਹਿਬ ਪਰਸੋਂ ਗਏ ਲਹਿਰੇ, ਪਰਸੋਂ ਹੀ ਗਏ ਸੀ, ਪਰਸੋਂ ਲਹਿਰੇ ਗਏ, ਲਹਿਰੇ ਫੋਨ ਮੈਂ ਕਿਹਾ ਵੀ ਠੀਕ ਕਰਵਾ ਲਿਓ, ਹਨਾ। ਉੱਥੇ ਵੀ ਸਹੀ ਹੋ ਗਿਆ, ਚੱਲ ਪਿਆ ਫੋਨ। ਉਹ ਕਹਿੰਦੇ ਵੀ ਇਹਦੇ ਵਿੱਚ ਕੋਈ ਨੁਕਸ ਹੈ ਹੀ ਨਹੀਂਗਾ, ਨਾ ਸਪੀਕਰ ਵੀ ਠੀਕ ਆ, ਬਿਲਕੁਲ ਸਹੀ ਆ, ਹਨਾ। ਤੇ ਘਰ ਆਏ, ਕਲੇਰ ਸਾਹਿਬ ਨੇ ਮੈਨੂੰ ਫੋਨ ਲਾਇਆ, ਬਿਲਕੁਲ ਸਹੀ ਚੱਲ ਰਿਹਾ ਸੀਗਾ। ਉਸ ਤੋਂ ਬਾਅਦ ਸ਼ਾਮ ਨੂੰ ਸਨੀ ਦਾ ਫੋਨ ਆ ਗਿਆ, ਫਿਰ ਉਵੇਂ ਹੋ ਗਿਆ ਫੋਨ। ਹੁਣ ਦੇਖਦੇ ਆ, ਮੈਨੂੰ ਸਪੈਸ਼ਲੀ ਮੈਨੂੰ ਹੀ ਜਾਣਾ ਪਊਗਾ, ਕਿਉਂਕਿ ਇਹਦੇ ਵਿੱਚ ਹਵਾ ਬਹੁਤ ਜ਼ਿਆਦਾ ਚੱਲ ਪਈ ਬਾਹਰ। ਦਿੱਕਤ ਹੈ ਇਹਦੇ ਵਿੱਚ ਵਾਇਸ ਓਵਰ ਨਹੀਂ ਹੋ ਰਿਹਾ, ਹਨਾ। ਮੈਕ ਵੀ ਮੇਰੇ ਆਹ ਦੇਖੋ ਕਿੱਥੇ ਨੇ ਮੈਕ, ਆਹ ਸੀਗੇ, ਮੈਂ ਤੁਹਾਨੂੰ ਸ਼ੇਅਰ ਕੀਤਾ ਸੀ, ਪਤਾ ਨਹੀਂ ਚਾਰ ਹਜ਼ਾਰ ਪੰਤਾਲੀ ਸੌ ਦੇ ਮੇਰੇ ਮੈਕ ਨੇਗੇ ਇਹ ਲਿਆਂਦੇ ਹੋਏ ਵੀਡੀਓ ਵਾਇਸ ਓਵਰ ਕਰਨ ਦੇ ਲਈ, ਹਨਾ, ਜਾਂ ਵੀਡੀਓ ਬਣਾਉਣੀ ਉਦੋਂ ਲਾਉਣ ਲਈ, ਪਰ ਇਹ ਕੰਮ ਹੀ ਨਹੀਂ ਕਰ ਰਹੀ। ਪਤਾ ਨਹੀਂ ਫੋਨ ਦੇ ਵਿੱਚ ਕੀ ਦਿੱਕਤ ਹੈਗੀ। ਤਾਂ ਕਰਕੇ ਜਿਹੜੀ ਆਵਾਜ਼ ਆ, ਪਲੀਜ਼ ਮੇਰੀ ਕੱਲ ਵਾਲੇ ਵੀਡੀਓ 'ਚ ਵੀ ਤੁਸੀਂ ਦੇਖੀ ਹੋਊਗੀ, ਆਵਾਜ਼ ਬਿਲਕੁਲ ਵੀ ਸਾਫ਼ ਨਹੀਂ ਆ ਰਹੀ ਹੈ ਨਾ, ਕਿਤੇ ਕਿਤੇ ਵਿੱਚ ਵਿੱਚ ਬਿਲਕੁਲ ਬੰਦ ਹੋ ਰਹੀ ਆ, ਕਿਤੇ ਵਧੀਆ ਆ ਰਹੀ ਆ। ਮੈਂ ਐਵੇਂ ਜਿਹੀ ਹੋ ਦੋ ਤਿੰਨ ਭੰਤਾ ਜਿਹਾ ਕੰਮ ਹੋਇਆ ਪਿਆ ਹੈਗਾ। ਤੇ ਦੇਖਦੀ ਇਹ ਸਨੀ ਦੇ ਫੋਨ 'ਚ ਮੈਂ ਅੱਜ ਚਲਾਈ ਸੀਗੀ, ਸਨੀ ਨੇ ਬਿਲਕੁਲ ਬਹੁਤ ਵਧੀਆ ਆਵਾਜ਼ ਆ ਰਹੀ ਸੀ, ਚੱਲ ਰਹੇ ਸੀਗੇ, ਪਰ ਮੇਰੇ ਫੋਨ ਦੇ ਵਿੱਚ ਪਤਾ ਨਹੀਂ ਕੀ ਦਿੱਕਤ ਆਈ ਪਈ ਹੈ, ਕੀ ਦਿੱਕਤ ਨਾ, ਮੈਨੂੰ ਕੁਛ ਸਮਝ ਨਹੀਂ ਆ ਰਹੀ ਗੱਲ। ਤੇ ਚਲੋ ਜੀ, ਹੁਣ ਮੈਂ ਵੀਡੀਓ ਪਹਿਲਾਂ ਐਡਿਟ ਵੀ ਮੈਨੂੰ ਕਰਨੀ ਪਊਗੀ, ਠੀਕ ਹੈ ਜੀ। ਫਿਰ ਮਿਲਦੇ ਆ ਥੋੜੀ ਦੇਰ ਬਾਅਦ, ਨਾਲੇ ਕਮੈਂਟ ਰੀਡ ਕਰਦੇ ਆ ਤੇ ਉਹਦੇ ਆਪਾਂ ਜਵਾਬ ਵੀ ਦੇ ਦੇਵਾਂਗੇ, ਠੀਕ ਹੈ ਜੀ। ਲਓ ਜੀ, ਮੇਰੇ ਯਾਦ ਆ ਗਏ, ਕਮੈਂਟ ਰੀਡ ਕੀਤਾ, ਫਿਰ ਮੈਂ ਕਿਹਾ ਭੁੱਲ ਜੂੰਗੀ, ਇੱਕ ਨਾਮ ਬੋਲ ਦਈਏ। ਜਸ਼ਨ ਢਿੱਲੋਂ ਦੀ ਆਈਡੀ ਤੋਂ ਹਰਪ੍ਰੀਤ, ਪਿੰਡ ਕਲਵਰਚਨਾ, ਠੀਕ ਹੈ ਜੀ। ਤੇ thank you so ਮੱਚ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਵੀਡੀਓ ਵਾਚ ਕਰਦੇ ਹੋਗੇ, ਠੀਕ ਹੈ ਜੀ, ਲਾਈਕ ਕਰਦੇ ਹੋ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਲਓ ਜੀ, ਉਸ ਤੋਂ ਬਾਅਦ ਨੈਕਸਟ ਡੇ ਹੈ ਤੇ ਇੱਥੇ ਸਵੇਰ ਵੀ ਨਹੀਂ ਕਹਿ ਸਕਦੇ, ਬਾਕੀ ਸਾਰੇ ਕੰਮ ਕਾਰ ਨੇ ਜਿਹੜੇ ਘਰ ਦੇ ਹੋਏ ਹੋਏ ਨੇ, ਝਾੜੂ ਪੋਚੇ ਤੋਂ ਲਾ ਹਨਾ, ਸਾਰੇ ਹੋ ਗਏ ਓਕੇ। ਦਸ ਵਜੇ ਵਾਲੀ ਚਾਹ ਸੀ ਜਿਹੜੀ, ਉਹ ਵੀ ਮਿਸਤਰੀਆਂ ਨੂੰ ਬਣਾ ਕੇ ਦੇ ਦਿੱਤੀ ਹੈ ਜੀ। ਤੇ ਉਸ ਤੋਂ ਬਾਅਦ ਮੈਂ ਲੱਗੀ ਸੀਗੀ ਕੜ੍ਹੀ ਬਣਾਉਣ। ਵੈਸੇ ਤਾਂ ਦਾਲ ਵੀ ਪਈ ਸੀਗੀ, ਚਟਣੀ ਵੀ ਸੀਗੀ, ਪਰ ਮੈਨੂੰ ਇਹ ਸੀ ਵੀ ਅੱਜ ਮੈਂ ਕੜ੍ਹੀ ਬਣਾ ਕੇ ਖਾਵਾਂ। ਤੇ ਲਓ ਜੀ, ਕੜ੍ਹੀ ਬਣਾ ਲਈ। ਕੜ੍ਹੀ ਨੂੰ ਇੱਕ ਉਬਾਲ ਆਉਣ ਤੋਂ ਬਾਅਦ ਇਹਦੇ ਵਿੱਚ ਮੈਂ ਕੱਟ ਕੇ ਲੰਮੀਆਂ ਲੰਮੀਆਂ ਹਰੀਆਂ ਮਿਰਚਾਂ ਪਾਤੀ ਸੀ, ਵਿਚਾਲੋਂ ਚੀਰਾ ਦੇ ਕੇ। ਇਹ ਮਿਰਚਾਂ ਮੈਨੂੰ ਕੜ੍ਹੀ ਦੇ ਵਿੱਚ ਬਹੁਤ ਟੇਸਟੀ ਲੱਗਦੀਆਂ ਨੇ ਤੇ ਇਹ ਹਮੇਸ਼ਾ ਹੀ ਮੈਂ ਪਾਉਂਦੀ ਵੀ ਹੁੰਦੀ ਹੈਗੀ, ਹੈ ਨਾ। ਤੇ ਉਸ ਤੋਂ ਬਾਅਦ ਇਹਦੇ ਵਿੱਚ ਜਿਵੇਂ ਕੜ੍ਹੀ ਸੀਗੀ ਬਹੁਤ ਮਤਲਬ ਮਿੱਠੀ ਜਿਹੀ ਲੱਸੀ ਸੀਗੀ, ਸੌਰੀ, ਤਾਂ ਕਰਕੇ ਇਹਦੇ ਵਿੱਚ ਥੋੜ੍ਹਾ ਜਿਹਾ ਇਮਲੀ ਦਾ ਘੋਲ ਪਾ ਤਾ ਮੈਂ, ਠੀਕ ਆ ਜੀ। ਇਮਲੀ ਨੂੰ ਪਾਣੀ ਦੇ ਵਿੱਚ ਘੋਲ ਕੇ ਇਹ ਉਹ ਪਾਤੀ ਇਹਦੇ ਵਿੱਚ, ਠੀਕ ਹੈ ਜੀ, ਤਾਂ ਕਿ ਥੋੜ੍ਹੀ ਜਿਹੀ ਕੜ੍ਹੀ ਖੱਟੀ ਵਧੀਆ ਲੱਗਦੀ ਹੈ ਨਾ। ਖੱਟੀ ਖੱਟੀ ਕੜ੍ਹੀ ਜਦੋਂ ਬਹੁਤ ਟੇਸਟੀ ਲੱਗਦੀ ਹੈਗੀ ਹੈ ਨਾ। ਲੱਸੀ ਘੱਟ ਖੱਟੀ ਸੀ ਤਾਂ ਕਰਕੇ ਮੈਂ ਇਮਲੀ ਦਾ ਜਿਹੜਾ ਇਮਲੀ ਨੂੰ ਪਾਣੀ 'ਚ ਘੋਲ ਕੇ ਪਾਇਆ, ਨਹੀਂ ਤਾਂ ਜੇ ਲੱਸੀ ਜਿਹੜੀ ਖੱਟੀ ਹੋਵੇ ਉਹ ਵਧੀਆ ਲੱਗਦੀ, ਫਿਰ ਲੋੜ ਨਹੀਂ ਪੈਂਦੀ ਹੈਗੀ।
ਲਓ ਜੀ, ਉਸ ਤੋਂ ਬਾਅਦ ਮੈਂ ਲੱਗ ਗਈ ਸੀ ਕਿ ਇੱਥੇ ਕੜ੍ਹੀ ਚੈੱਕ ਕਰਨ। ਮੈਂ ਕਿਹਾ ਨਮਕ ਮਿਰਚ ਦੇਖ ਲਵਾਂ ਵੀ ਠੀਕ ਆ, ਕਿਉਂਕਿ ਕੜ੍ਹੀ ਮੈਨੂੰ ਖੱਟੀ ਦੇ ਨਾਲ ਨਾਲ ਮੈਨੂੰ ਕਰਾਰੀ ਵੀ ਵਧੀਆ ਲੱਗਦੀ ਹੈ। ਨਮਕ ਮਿਰਚ ਵੀ ਅਸੀਂ ਥੋੜ੍ਹਾ ਤੇਜ਼ ਹੀ ਖਾਂਦੇ ਹਾਂ, ਐ ਨਹੀਂ ਹੈਗਾ ਵੀ ਕੋਈ ਫਿੱਕੀ ਜਿਹੀ ਸਬਜ਼ੀ ਖਾਂਦੇ ਸਵਾਦ ਨਹੀਂ ਲੱਗਦੀ। ਕੜ੍ਹੀ ਟੇਸਟੀ ਬਣੀ ਸੀਗੀ, ਕਿਉਂਕਿ ਸਬਰ ਨਹੀਂ ਹੋ ਰਿਹਾ ਸੀ, ਲੇਟ ਵੀ ਬਹੁਤ ਹੋ ਗਏ ਸੀ। ਇੱਥੇ ਬਾਰਾਂ ਦਾ ਟਾਈਮ ਜਿਹੜਾ ਹੋ ਗਿਆ ਸੀਗਾ, ਕਿਉਂਕਿ ਬੇਸਣ ਖਤਮ ਹੋਇਆ ਹੋਇਆ ਸੀ। ਇਸ ਵਾਰ ਮੈਂ ਰਾਸ਼ਨ ਦੇ ਵਿੱਚ ਬੇਸਣ ਲਿਆਉਣਾ ਭੁੱਲ ਗਈ, ਤਾਂ ਕਰਕੇ ਕਲੇਰ ਸਾਹਿਬ ਕਿਤੇ ਖੜ੍ਹ ਗਏ ਸੀਗੇ, ਉਹਨਾਂ ਨੇ ਟਾਈਮ ਲਾਤਾ, ਲੈਣ ਗਏ ਬੇਸਣ, ਫਿਰ ਤਾਂ ਕਰਕੇ ਸਾਰੇ ਕੰਮ ਮੇਰੇ ਲੇਟ ਲੇਟ ਹੋ ਗਏ।
ਇੰਨੀ ਭੁੱਖ ਲੱਗੀ ਆ ਨਾ, ਇੰਨੀ ਭੁੱਖ ਲੱਗੀ ਆ ਸਜਣਾ, ਭੁੱਖੇ ਮਾਰਦੀ ਅੱਜ ਤੈਂ ਮੈਂ, ਤੁਮਨੇ ਭੂਖੀ ਮਾਰ ਦੀ ਅੱਜ ਮੁਝਕੋ। ਖੁੱਡਾ ਰੜਿਆ ਪਿਆ ਮੇਰਾ ਤਾਂ। ਲੈ ਹੋਰ ਤੁਸੀਂ ਤਾਂ ਇੱਕ ਪਰੌਂਠਾ ਖਾ ਲਿਆ, ਕਾਲਜਾ ਤਾਂ ਫੜਿਆ ਵੀ ਗਿਆ ਸੀ। ਮੈਂ ਕਦ ਦੀ ਉਡੀਕੀ ਜਾਂਦੀ ਵੀ ਹੁਣ ਵੀ ਆਇਆ, ਹੁਣ ਵੀ ਆਇਆ ਮੇਰੇ ਘਰ ਵਾਲਾ ਬੇਸਣ ਲੈ ਕੇ। ਇੱਕ ਚੀਜ਼ ਘਰੇ ਖਤਮ ਹੋ ਜੇ, ਉਹ ਮੰਗਾਉਣੀ ਮੁਸ਼ਕਲ ਹੋ ਜਾਂਦੀ ਸਾਡੇ ਤੋਂ। ਪਹਿਲਾਂ ਸਲਾਹ ਸੀ ਮੇਰੀ ਚੌਲ ਬਣਾਉਣ ਦੇ ਨਾਲ, ਫਿਰ ਮੈਂ ਕਿਹਾ ਚੱਲ ਵਾਹਿਗੁਰੂ। ਲਓ ਜੀ, ਦੋ ਵਜੇ ਵਾਲੀ ਚਾਹ ਬਣ ਰਹੀ ਹੈਗੀ। ਠੀਕ ਆ ਜੀ, ਬਾਕੀ ਕੰਮਕਾਰ ਹੋ ਗਏ ਸਾਰੇ, ਹੁਣ ਹੀ ਸੀ ਦੋ ਵੱਜ ਗਏ। ਹੁਣ ਆਪਾਂ ਉੱਪਰ ਚੱਲ ਕੇ ਦਿਖਾਉਣਾ ਤੁਹਾਨੂੰ ਵੀ ਆਪਣਾ ਕੰਮ ਆ ਜਿਹੜਾ ਕਿੰਨਾ ਕੁ ਹੋ ਗਿਆ। ਠੀਕ ਆ, ਚੱਲੀਏ। ਲਓ ਜੀ, ਚੱਲਦੇ ਹਾਂ ਹੁਣ ਆਪਾਂ ਉੱਪਰ। ਉੱਪਰ ਧੁੱਪ ਬਹੁਤ ਸੋਹਣੀ ਨਿਕਲੀ।
ਆਹ ਕੰਧ ਲੱਗ ਗਈ, ਆਹ ਕੰਧ ਲੱਗ ਗਈ ਸਾਰੀ, ਆਹ ਲੱਗ ਗਈ ਹੈ ਨਾ, ਆਹ ਤਾਂ ਦੋ ਕੰਧਾਂ ਨਾਲ ਲੱਗ ਗਈਆਂ। ਅੱਛਾ ਹਮ ਲਓ ਜੀ ਦੇਖੋ, ਆਹ ਕੰਧ ਜਿਹੜੀ ਕੱਲ ਇੰਨੀ ਸੀਗੀ, ਇਹ ਲੱਗ ਗਈ ਇੱਕ ਦੋ ਤਿੰਨ ਚਾਰ ਪੰਜ ਛੇ ਅੱਠ ਦੇ ਪੂਰੇ ਲੱਗ ਗਏ। ਇੱਧਰ ਅੱਠ ਦੇ ਲੱਗ ਗਏ, ਉੱਧਰ ਵੀ ਲੱਗ ਗਏ ਹੈ ਨਾ ਉਹ ਕੰਧ ਦੇ ਉੱਧਰਲੇ ਉੱਪਰ ਚਗਾਠਾਂ ਤੋਂ ਉੱਪਰ ਉੱਪਰ ਲੱਗ ਗਏ। ਆਹ ਦੇਖੋ ਚਗਾਠਾਂ ਤੋਂ ਉੱਪਰ ਨੌ ਦੇ ਲੱਗ ਗਏ ਟੋਟਲ, ਨੌ ਤੋਂ ਦਸ, ਹਾਂ ਦਸ ਰਦੇ ਲੱਗੇ ਨੇ ਜੀ। ਦੋ ਰਦੇ ਆ ਵੀ ਹੋ ਗਏ ਉੱਪਰ ਉੱਪਰ ਚਗਾਠਾਂ ਦੇ ਲੱਗੇ ਹੋਏ ਨੇ ਜਿਹੜੇ। ਲੈ ਕਰ ਲਈ ਲੱਗੇ। ਹਮ ਆਹ ਵਿੰਡੋ ਪੂਰੀ ਖੁੱਲੀ ਆ ਨਾ। ਆ ਦੇ ਇੱਥੋਂ ਲੱਗ ਗਏ, ਆਹ ਦੋ ਰਦੇ ਆ ਹੋ ਗਏ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਦਸ ਰਦੇ ਹੋ ਗਏ ਟੋਟਲ ਚਗਾਠਾਂ ਦੇ ਉੱਤੇ ਦੇ ਦਸ ਰਦੇ ਹੋ ਗਏ। ਇੱਧਰ ਰਹਿ ਗਏ ਲਾਉਣੇ, ਇੱਧਰ ਆ ਹਨਾ। ਹਜੇ ਕਿੰਨੀਆਂ ਕੰਧਾਂ ਆ ਪਈਆਂ ਨੇ। ਹੈਗਾ ਪੰਜ ਛੇ ਦਿਨਾਂ ਦਾ ਕੰਮ ਹਨਾ, ਪੰਜ ਛੇ ਦਿਨਾਂ ਦਾ ਕੰਮ ਤਾਂ ਹੈਗਾ। ਤਾਂ ਇੱਧਰ ਹੀ ਖਿੱਚੀ ਫੋਟੋ ਖਿੱਚ ਲੈਣਾ ਕੱਟ ਦੇ।
ਆਈ
ਪੰਜ ਛੇ ਦਿਨ ਲੱਗਣਗੇ। ਆ ਜਾਓ, ਉਹ ਕਰਦੀ ਸੀ। ਆ ਜਾਓ ਫਿਰ।
ਹੁਣ ਸਾਡੇ ਦਿਮਾਗ 'ਤੇ ਗੱਲ ਨਹੀਂ ਆਈ ਇਹ, ਸਾਡੇ ਦਿਮਾਗ 'ਤੇ ਗੱਲ ਨਹੀਂ ਆਈ ਇਹ ਕੀ ਕਾਰਨ ਹੈ ਉਹਦਾ।
ਹੈ ਇਹਦਾ ਕਾਰਨ ਇਹ ਤੇ ਪੈਸੇ ਮਿਲਦੇ ਨੇ, YouTube ਤੇ ਵੀਡੀਓ ਪਾਉਂਦੇ ਨੇ।
ਅੱਛਾ, ਵਾਂ ਕਿਤੇ
ਫਿਰ ਤਾਂ ਸਾਡੇ ਤਾਂ ਵਧੀਆ ਪਾਈ ਜਾਇਆ ਕਰੋ ਯਾਰ, ਇਹ ਤਾਂ ਸਾਡੀ ਤਾਂ ਰੋਜ਼ ਹੀ ਵੀਡੀਓ ਬਣੀ
ਹੋਰ
ਨਾਲੇ ਐਂ ਕਹਿੰਦਾ ਕਰੋ ਵੀ ਇਹ ਮਿਸਤਰੀ ਆ ਭਾਈ, ਇੱਕ ਮਹੀਨੇ ਜਦੋਂ ਦੋ ਦੂਜੀ ਮੰਜ਼ਿਲ ਕੋਠੀ ਪਾਉਂਦਾ
ਰਹਿੰਦੀ ਹੈ।
ਕਿਹੜਾ ਮਿਸਤਰੀ ਆ?
ਇਹ ਬਿੱਟੂ, ਵੀ ਦੂਜੀ ਮੰਜ਼ਿਲ ਪਾਉਂਦਾ ਭਾਈ ਇਹ
ਅੱਛਾ ਬਿੱਟੂ, ਹਾਂ। ਹੋਰ ਮਹੀਨੇ ਚ ਪਾਉਣ ਦਾ ਕੰਮ ਤਾਂ ਖੈਰ ਬਹੁਤ ਕਰਦਾ ਵਿਚਾਰਾ।
ਦੋ ਮੰਜ਼ਿਲਾਂ ਪਾਉਂਦਾ।
ਇੱਕ ਮਿਸਤਰੀ ਉਧਰ ਲੱਗ ਰਿਹਾ, ਇੱਕ ਮਿਸਤਰੀ ਗਵਾਂਢੀਆਂ ਦੇ ਲੱਗ ਰਿਹਾ। ਇਹ ਸੁੱਤੇ ਸੁੱਤੇ ਪਏ ਨੇ।
ਵਿੱਚ ਪਏ ਨੇ, ਐ ਵੀ ਦੇਖ ਲਓ।
ਹੋਰ ਕਹਿੰਦੇ ਅਸੀਂ ਕੰਮ ਕਰਦੇ ਮਹੀਨੇ ਚ ਕੋਠੀ ਪਾਉਣੇ ਆ।
ਦਿਹਾੜੀ ਉਨੀਆਂ ਲੈਂਦੇ ਨੇ, ਪਏ ਸੁੱਤੇ ਨੇ।
ਹੋਰ ਸੁੱਤੇ ਪਏ ਨੇ। ਹੈ ਬਾਈ
ਹੁਣ ਪਹਿਲਾਂ ਕੀ ਕਰੀਏ?
ਅੱਛਾ, ਇੱਕ ਮਿਸਤਰੀ ਉਧਰ ਲੱਗ ਰਿਹਾ, ਆਪਣੇ ਗੁਆਂਢੀਆਂ ਦੇ ਵੀ ਕੰਮ ਚੱਲ ਰਿਹਾ। ਲਓ ਜੀ, ਵੀਡੀਓ ਦਾ ਕਰਦੇ ਆ ਐਂਡ। ਸ਼ਾਮ ਹੋ ਗਈ ਆ ਤੇ ਮਿਸਤਰੀ ਚਲੇ ਗਏ ਨੇ, ਹਨੇਰਾ ਹੋ ਗਿਆ, ਐਂ ਤਾਂ ਛੇ ਦਾ ਟਾਈਮ ਹੋ ਗਿਆ। ਤੇ ਇੱਕ ਭੈਣ ਨੇ ਮੈਨੂੰ ਪੁੱਛਿਆ ਸੀ ਦੋ ਤਿੰਨ ਦਿਨ ਪਹਿਲਾਂ, ਵੀਡੀਓ ਤੇ ਕਮੈਂਟ ਆਇਆ ਸੀਗਾ ਕਿ ਤੁਹਾਡਾ ਮਤਲਬ ਕਿਹੜੇ ਸੰਨ ਦੇ ਵਿੱਚ ਤੁਹਾਡੀ ਮੈਰਿਜ ਹੋਈ ਸੀ। ਸਾਡੀ ਮੈਰਿਜ ਭੈਣੇ ਦੋ ਹਜ਼ਾਰ ਦੋ ਦੇ ਵਿੱਚ ਹੋਈ ਸੀਗੀ, ਅਠਾਰਾਂ ਦਸੰਬਰ, ਠੀਕ ਹੈ ਭੈਣੇ, ਅਠਾਰਾਂ ਦਸੰਬਰ ਨੂੰ ਹੋਇਆ ਸੀ ਦੋ ਹਜ਼ਾਰ ਦੋ ਦੇ ਵਿੱਚ, ਬਾਰਾਂ ਦਿਨ ਬਾਅਦ ਜਿਹੜਾ ਦੋ ਹਜ਼ਾਰ ਇੱਕ ਚੜਿਆ ਸੀ, ਠੀਕ ਹੈ ਜੀ। ਮੈਂ ਕਿਹਾ ਫਿਰ ਮੈਂ ਭੁੱਲ ਜੂ, ਪਹਿਲਾਂ ਇਹ ਜ਼ਰੂਰੀ ਆ ਮੈਂ ਜਵਾਬ ਦਵਾਂ, ਤੇ ਫਿਰ ਮੈਂ ਭੁੱਲ, ਇੱਕ ਤਾਂ ਮੈਂ ਭੁੱਲ ਜਾਂਦੀ ਆ, ਯਾਦ ਮੇਰੇ ਰੋਜ਼ ਰਹਿੰਦਾ ਵੀ ਅੱਜ ਮੈਂ ਤੁਹਾਨੂੰ ਦੱਸਣਾ ਨਾ ਵੀ ਮੇਰੀ ਮੈਰਿਜ ਕਦੋਂ ਹੋਈ ਸੀ, ਪਰ ਮੈਂ ਭੁੱਲ ਜਾਂਦੀ ਆ। ਤੇ ਚਲੋ ਜੀ, ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਕੱਲ੍ਹ ਨੂੰ ਤੁਹਾਨੂੰ ਇੱਕ ਵਧੀਆ ਜਿਹੇ ਬਲੌਗ ਦੇ ਨਾਲ। ਤਦ ਤੱਕ ਦੇ ਲਈ sat sri akal ji. ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.